ਚਲੋ। ਜੈ ਗੁਰੂਦੇਵ, ਧੰਨ ਗੁਰਦੇਵ ਜੀ। ਸੋ ਅੱਜ AmritBani Sewa Society ਦੇ ਸਾਡੇ ਪ੍ਰਧਾਨ ਸਾਹਿਬ ਸ਼੍ਰੀ ਅਮਰਜੀਤ ਕੁਮਾਰ ਰਵਿਦਾਸੀਆ ਜੀ, ਜੋ ਮਿਸ਼ਨ ਦੇ ਨਾਲ ਜੁੜੇ ਹੋਏ ਆ, ਇਹਨਾਂ ਦੀ AmritBani Sewa Society, ਮੈਂ ਦਾਸ ਵੀ ਨਿਰਮਲ ਕੁਮਾਰ ਨਿੰਮਾ ਵੀ ਉਹਦਾ ਜਨਰਲ ਸਕੱਤਰ ਆ, ਸਾਡੇ ਸੁਰੇਸ਼ ਪਾਲ ਉਹਨੂੰ ਜੀ ਉਹਦੇ ਮੈਂਬਰ ਹੈਗੇ ਆ। ਸੋ ਅੱਜ ਆਪਣੇ ਭਰਾ ਨੂੰ ਵਧਾਈ ਦੇਣ ਵਾਸਤੇ ਇਹ ਸਾਰੇ ਪਹੁੰਚੇ ਆ। ਸਾਡੀ ਇਹ ਲੜਕੀ ਨਗਰ ਕੋਟ ਸਦੀਕ ਦੀ ਬਬਲੀ ਬਿਰਦੀ, ਜੋ ਮਿਸ਼ਨ ਦੇ ਨਾਲ ਜੁੜੀ ਹੋਈ ਹੈ। ਹੋਰ ਸਾਡੇ ਸਰਦਾਰ ਬਲਵੀਰ ਸਿੰਘ ਜੀ ਇੱਥੇ ਖੜੇ ਸੀਗੇ, ਚਲੇ ਗਏ? ਹਾਂਜੀ। ਤੇ ਹੋਰ ਸਾਰੇ ਪਰਿਵਾਰ ਮੇਰੇ ਨਾਲ ਜੁੜਿਆ ਹੋਇਆ ਜੀ। ਮੇਰੀ ਜਿਹੜੀ ਲੋਕਾਂ ਦੇ ਵਿੱਚ ਕੀਤੀ ਹੋਈ ਸੇਵਾ 40-45 ਸਾਲ ਤੋਂ, ਉਹਦਾ ਫਲ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਲੋਕਾਂ ਨੇ, ਮੇਰੇ ਭੈਣਾਂ ਭਰਾਵਾਂ ਨੇ, ਮੇਰੇ ਵੋਟਰਾਂ ਸਪੋਰਟਰਾਂ ਨੇ ਝੋਲੀ ਦੇ ਵਿੱਚ ਪਾਇਆ ਹੈਗਾ ਆ। ਸੋ ਇਹ ਇੱਦਾਂ ਦੇ ਕੰਮਾਂ ਲਈ ਕਾਮਯਾਬੀ ਜਾਂ ਬੁਲੰਦੀਆਂ ਤੇ ਪਹੁੰਚਣ ਲਈ ਨਾ ਬਹੁਤ ਸਾਰੀ ਤਪੱਸਿਆ ਕਰਨੀ ਪੈਂਦੀ ਹੈ। ਮੈਂ ਜੋ ਵੀ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਨੇ ਉਹਨੂੰ ਤਪੱਸਿਆ ਮੰਨਿਆ ਮੇਰੀ। ਸੋ ਇਸ ਕਰਕੇ ਲੋਕਾਂ ਨੇ ਮੇਰੇ ਹੱਕ ਦੇ ਵਿੱਚ ਜਿਹੜਾ ਫਤਵਾ ਦਿੱਤਾ ਹੈਗਾ ਆ। ਔਰ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਆ ਕਿ ਜੇ ਉਹਨੇ ਮੇਰੇ ਤੇ ਭਰੋਸਾ ਜਤਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ Ward No 52 ਦੇ ਵਿੱਚ ਜਿਹੜੇ ਅਧੂਰੇ ਕੰਮ ਪਏ ਆ, ਵਿਕਾਸ ਕਾਰਜ ਪਏ ਆ, ਤਾਂ ਕਿ ਲੋਕਾਂ ਦੀ ਜਿਹੜੀ ਆਵਾਜ਼ ਨੂੰ ਮੈਂ ਅੱਛੇ ਵਧੀਆ ਢੰਗ ਦੇ ਨਾਲ ਪ੍ਰਸ਼ਾਸਨ ਦੇ ਮੂਹਰੇ ਰੱਖ ਸਕਾਂ, ਤਾਂ ਜੋ ਕਿ ਉਹਨਾਂ ਦੇ ਵਿਕਾਸ ਕਾਰਜ ਜਿਹੜੇ ਆ ਮੁਹੱਈਆ ਕਰਾ ਸਕਾਂ। ਉਸ ਤੋਂ ਇਲਾਵਾ ਹੋਰ ਲੋਕਾਂ ਦੇ ਨਾਲ ਜੁੜੀਆਂ ਹੋਈਆਂ ਮੁੱਢਲੀਆਂ ਸਹੂਲਤਾਂ, ਜਿਵੇਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਹੋ ਗਈ, ਜਾਂ ਕੁਛ ਆਹ ਰਾਸ਼ਨ ਕਾਰਡ ਵਗੈਰਾ ਦੇ ਕੁਛ ਇੱਦਾਂ ਛੋਟੇ ਛੋਟੇ ਮਸਲੇ ਹੈਗੇ ਆ, ਤੇ ਇਹਨਾਂ ਨੂੰ ਵੀ ਮੈਂ ਜਾਣੀ ਕਿ ਉਹਨਾਂ ਲੋਕਾਂ ਤੱਕ ਪਹੁੰਚਾਵਾਂ। ਸਭ ਤੋਂ ਵੱਡੇ ਜਿਹੜੇ ਸਾਡੇ ਏਰੀਏ ਦੇ ਵਿੱਚ ਵਾਰਡ ਸਾਡੀ ਅਲੱਗ ਹੋਣ ਕਰਕੇ ਨਾ ਛੋਟੀ ਹੋ ਗਈ ਆ, ਕੁਛ ਇਹਦੇ ਵਿੱਚ ਨਵੇਂ ਇਲਾਕੇ ਜੁੜੇ ਆ, ਉੱਥੇ ਬੜਾ ਬੁਰਾ ਹਾਲ ਹੈ, ਡਿਵੈਲਪਮੈਂਟ ਹੈ ਨਹੀਂ ਗੀ ਕਿਸੇ ਵੀ ਕੰਮ ਦੀ, ਨਾ ਗਲੀਆਂ, ਨਾ ਸੜਕਾਂ, ਨਾ ਸੀਵਰੇਜ ਦਾ ਸਿਸਟਮ ਸਹੀ ਆ। ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਹਿਲ ਦੇ ਆਧਾਰ ਤੇ ਉਹਨਾਂ ਏਰੀਏ ਨੂੰ ਸਭ ਤੋਂ ਪਹਿਲਾਂ ਜੋ ਅਨਅਪਰੂਵਡ ਏਰੀਆ, ਉਹਨਾਂ ਨੂੰ ਅਪਰੂਵਡ ਕਰਾਉਣਾ, ਕਿਉਂਕਿ ਉਹ ਵਿਕਾਸ ਕਰਾਉਣ ਲਈ ਏਰੀਆ ਅਪਰੂਵਡ ਹੋਣਾ ਜ਼ਰੂਰੀ ਹੈ ਸਰਕਾਰ ਵੱਲੋਂ। ਸੋ ਮੈਂ ਇੰਨੀ ਕਹਿੰਦਾ ਖਿਮਾ ਦਾ ਜਾਚਕ ਹੈ। ਸਾਡੇ ਗੁੱਡੂ ਭਾਜੀ ਚੈਨਲ ਜਿਹੜਾ 22 ਚਲਾਉਂਦੇ ਆ, ਸਾਡੇ ਜੋਗਰਾਜ ਜੱਸੀ ਜੀ, ਜੋਗਰਾਜ ਜੱਸਲ ਜੀ, ਸਾਡੇ ਵੀਰ, ਇਹ ਵੀ ਮਿਸ਼ਨ ਨਾਲ ਜੁੜੇ ਹੋਏ ਸਾਰੇ, ਇਹ ਵੀ ਅੱਜ ਇੱਥੇ ਪਹੁੰਚੇ ਆ। ਇਹ ਸਾਰੀ ਕਵਰਿੰਗ ਕਰਨ ਵਾਸਤੇ, ਦਾਸ ਦਾ ਹੌਸਲਾ ਵਧਾਉਣ ਵਾਸਤੇ ਸਾਰੇ ਪਹੁੰਚੇ ਆ ਜੀ। ਮੈਂ ਇੱਕ ਵਾਰ ਫੇਰ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ, ਆਪਣੇ ਵਾਰਡ ਦੇ ਵੋਟਰਾਂ ਸਪੋਰਟਰਾਂ ਵੱਲੋਂ ਉਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ। ਜੈ ਗੁਰੂਦੇਵ, ਧੰਨ ਗੁਰੂਦੇਵ।
ਜੈਕਾਰਾ ਲਾ ਦੇ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ
ਮਹਾਰਾਜ ਕੀ ਜੈ।
ਸੋ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਬਬਲੀ ਭੈਣ ਜੀ, ਉਹਨੂੰ ਉਹ ਵੀ ਸਾਡੇ ਵੱਲੋਂ, ਸਾਡੀ ਕਮੇਟੀ ਵੱਲੋਂ, ਸਾਡੀ ਸੰਸਥਾ ਵੱਲੋਂ ਦੇਣ ਜੀ।
ਜੈਕਾਰਾ ਲਾ ਦੇਣਗੇ।
ਹਾਂਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ। ਬਹੁਤ ਧੰਨਵਾਦੀ ਹਾਂ ਮੈਂ ਸਭ ਤੋਂ ਪਹਿਲਾਂ ਤਾਂ ਜੱਸੀ ਗੁੱਡੂ ਜੀ ਔਰ ਸਾਡੇ ਯੋਗਰਾਜ ਜੱਸਲ ਭਾਜੀ, ਜੋ ਕਿ ਇਹ ਕਵਰਿੰਗ ਕਰਨ ਵਾਸਤੇ ਇੱਥੇ ਆਏ ਆ, ਕਿਉਂਕਿ ਬਹੁਤ ਖੁਸ਼ੀ ਦਾ ਮਾਹੌਲ ਆ ਔਰ ਸਾਡੇ ਰਵਿਦਾਸੀਆ ਸਮਾਜ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ, ਕਿਉਂਕਿ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਸਾਡੇ ਵਾਸਤੇ ਬਹੁਤ, ਜਦੋਂ ਕੋਈ ਮਤਲਬ ਅਥਾਰਟੀ ਵੀ ਨਹੀਂ ਸੀ ਇਹਨਾਂ ਦੇ ਕੋਲ, ਤਾਂ ਵੀ ਇਹਨਾਂ ਨੇ ਸਮਾਜ ਲਈ, ਸਾਡੇ ਪਿੰਡ ਲਈ ਬਹੁਤ ਵਧੀਆ ਸੇਵਾ ਨਿਭਾਈ ਆ। ਔਰ ਅੱਜ ਤਾਂ ਚਲੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਨੂੰ ਕੌਂਸਲਰ ਦੀ ਪਦਵੀ ਜਿਹੜੀ ਮਿਲੀ ਆ। ਸੋ ਬਹੁਤ ਧੰਨਵਾਦੀ ਆ ਮੈਂ ਸਾਰੇ ਵੋਟਰਾਂ ਦੀ, ਸਾਡੇ ਨਗਰ ਵਾਸੀਆਂ ਦੀ, ਜਿਨ੍ਹਾਂ ਨੇ ਆਪਣੀ ਸੂਝਤਾ ਦੇ ਨਾਲ ਇਹ ਆਪਣਾ ਫਰਜ਼ ਨਿਭਾਇਆ ਆ ਔਰ ਸਾਡੇ ਨਿਰਮਲ ਨਿੰਮਾ ਬਾਈ ਨੂੰ ਜਿਤਾਇਆ ਆ। ਤੋ ਬਸ ਇੰਨਾ ਹੀ ਕਹਿਣਾ ਚਾਹੂੰਗੀ ਔਰ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਦਾਂ ਹੀ ਕਿਰਪਾ ਕਰਨ ਸਾਰਿਆਂ ਤੇ, ਸਾਡੇ ਸਮਾਜ ਤੇ। ਔਰ ਸਤਿਗੁਰੂ ਰਵਿਦਾਸ AmritBani Sewa Society ਵੱਲੋਂ ਸਾਡੇ ਅਮਰਜੀਤ ਭਾਜੀ ਔਰ ਜਿੰਨੇ ਵੀ ਸਾਡੇ ਮੈਂਬਰ ਆਏ ਆ, ਉਹਨਾਂ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਨਿੰਮਾ ਭਾਜੀ ਨੂੰ ਜੋ ਮੁਬਾਰਕਾਂ ਦੇਣ ਵਾਸਤੇ ਆਏ ਆ। ਸੋ ਜੈ ਗੁਰਦੇਵ ਜੀ, ਧੰਨਵਾਦ।
ਸੋ ਸਾਡੇ ਸਤਿਕਾਰਯੋਗ ਸੁਰੇਸ਼ਪਾਲ ਜੀ ਨੂੰ ਬੇਨਤੀ ਕਰਾਂਗੇ, ਕਿਉਂਕਿ ਉਪ ਪ੍ਰਧਾਨ ਆ ਸਾਡੀ ਸੰਸਥਾ ਦੇ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਜ਼ਰੂਰ ਵਧਾਈ ਦੇਣ ਸਾਡੀ ਸੰਸਥਾ ਵੱਲੋਂ ਜੀ।
ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਬਹੁਤ ਧੰਨਵਾਦ ਜੀ ਬਾਬਾ ਅਮਰਜੀਤ ਪ੍ਰਧਾਨ ਜੀ ਦਾ, ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਨਾਲ ਅਸੀਂ ਬਹੁਤ ਵਧੀਆ ਜਿੱਤ ਹਾਸਲ ਕੀਤੀ ਆ।
ਉੱਚਾ ਬੋਲੋ।
ਜੈ ਗੁਰਦੇਵ, ਧੰਨ ਗੁਰਦੇਵ।
ਠੀਕ ਹੈ ਜੀ।
ਮੈਂ ਕਦੀ ਬੋਲਿਆ ਨਹੀਂ, ਪਹਿਲੀ ਵਾਰ।